ਮਹਿਲਾਵਾਂ ਨੇ ਬੜਾ ਕਾਫੀ ਸਾਨੂੰ ਪੈਸੇ ਨਹੀਂ ਮਿਲਦੇ, ਬੜੀ ਪਰੇਸ਼ਾਨ ਹੈ ਆਮ।
ਅੱਜ ਆਪਣਾ ਘਰ BJP Moga ਨੂੰ ਮਿਲਿਆ, ਉਹਦੇ ਲਈ ਸਭ ਕਾਰਜਕਰਤਾ ਨੂੰ ਬਹੁਤ ਬਹੁਤ ਮੁਬਾਰਕ। ਪੰਜਾਬ ਵਾਲਿਆਂ ਨੇ ਕੋਈ ਪੈਸਾ ਨਹੀਂ ਦੇਣਾ, ਸਾਰਾ ਪੈਸਾ ਡੇਢ ਲੱਖ ਰੁਪਏ ਸਿੱਧਾ ਉਹਨਾਂ ਨੇ ਤੁਹਾਡੇ ਖਾਤੇ 'ਚ ਪਾਣਾ ਹੈ। ਮਾਨ ਦੀ ਸਰਕਾਰ ਵਿਗਿਆਪਨਾਂ ਵਾਲੀ ਸਰਕਾਰ ਹੈ, ਧਰਾਤਲ ਤੇ ਗਰੀਬ ਆਦਮੀ ਪੂਰੀ ਤਰ੍ਹਾਂ ਤਰਸਤ ਔਰ ਗ੍ਰਸਤ ਹੈ।
ਸੋ BJP ਦੇ ਭਾਜਪਾ ਕਾਰਜਕਾਰੀ ਪ੍ਰਧਾਨ Ashwani Sharma ਅੰਦਾਜ਼ੇ ਅੱਜ ਵਿਸ਼ੇਸ਼ ਤੌਰ ਤੇ Moga ਪਹੁੰਚੇ ਤਾਂ ਤਮਾਮ ਉਹ ਬਜ਼ੁਰਗਾਂ ਨੂੰ ਵੀ ਅੱਜ ਉਹਨਾਂ ਦਾ ਹਾਲ ਚਾਲ ਪੁੱਛ ਰਹੇ ਆ। ਇਹ ਉਹ ਬਜ਼ੁਰਗ ਹੈ ਜਿਹੜੇ ਭਾਜਪਾ ਵਰਕਰ, ਜਿਹੜੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ
ਇਹੀ ਇਹੀ ਖਾਂਦੇ ਪਏ ਆ ਨਾ,
Ashwani Sharma ਜੀ ਨਾਲ ਮੁਲਾਕਾਤ ਕਰਦੇ ਆ।
ਪੂਰੀ ਆਉਂਦੀ ਹੈ ਔਰ ਉਹ ਮੋਦੀ ਪੂਰੀ ਕਣਕ ਭੇਜਦਾ, ਇਹ ਗੜਬੜ ਕਰਦੇ ਨੇ। ਥੋੜਾ ਬੋਲਿਆ ਕਰੋ ਉੱਥੇ ਜਦ ਦੇ
ਆਲਿਆਂ ਦਾ ਬੰਦ ਕਰਤਾ ਸਾਡੇ ਕੰਮ, ਆਲਿਆ ਕੇ ਬੰਦ ਹੋ ਗਿਆ ਤੁਰੋ ਨਰੇਗਾ ਦਾ ਬੰਦ ਕਰ।
ਤੁਰੋਂ ਕੋਈ ਬੰਦ ਨਹੀਂ ਹੋਇਆ, ਇਹਨਾਂ ਨੇ ਬੰਦ ਕੀਤਾ।
ਆਹੋ ਆਹੋ ਆਹ ਇਹਨੇ ਕੀਤਾ ਗਾ।
ਇਹ ਇਹ ਬੰਦ ਕਰਦੇ ਨੇ, ਇਹ ਇਹਨਾਂ ਨੇ ਸਾਈਡਾਂ ਬੰਦ ਕੀਤੀਆਂ।
ਹਾਂ, ਕਹਿੰਦੇ ਬੰਦ ਹੋ ਗਿਆ ਕੰਮ।
ਕਮਰੇ ਡਿੱਗਦੇ ਆ, ਛੱਤਾਂ ਡਿੱਗਦੀਆਂ, ਕੁਛ ਨਹੀਂ ਕੀਤਾਗਾ।
ਉਹਦੇ ਫਾਰਮ ਕਿਉਂ ਨਹੀਂ ਭਰਦੇ ਪਏ ਤੁਸੀਂ?
ਕਰਦੇ ਆ, ਦਿੰਦੇ ਨਹੀਂ ਕੁਛ।
ਭਰਦੇ ਨਹੀਂ ਸਰ ਜੀ, ਫਾਰਮ ਭਰਦੇ ਨਹੀਂ। ਫਾਰਮ ਭਰ ਕੇ ਪਤਾ ਨਹੀਂ ਕੀ ਕਰਦੇ ਆ, ਕੀ ਨਹੀਂ ਕਰਦੇ।
BJP ਦੇ ਇੱਕ ਮਿੰਟ, ਇੱਕ ਸੁਣੋ ਸੁਣੋ, ਇੱਕ ਮੋਦੀ ਦੀ ਜਿਹੜੀ ਸਕੀਮ ਆਈ ਹੋਈ ਹੈ, ਉਹ ਪਿੰਡ ਪਿੰਡ ਇੱਕ ਕੈਂਪ ਲੱਗ ਰਹੇ ਨੇ, ਉਹਦੇ ਅੰਦਰ ਉਹਦੇ ਅੰਦਰ ਘਰ ਬਣਾਉਣ ਵਾਲੇ ਜਿਹੜੇ ਫਾਰਮ ਆ ਨਾ, ਉਹ ਭਰੇ ਜਾ ਰਹੇ ਨੇ, ਉਹ ਭਰੋ।
ਗਰੀਬ ਬੰਦੇ ਦੀ ਕੋਈ ਨਹੀਂ ਸੁਣਵਾਈ।
ਉਹਦੇ ਉਹਦੇ ਚ ਇਹਨਾਂ ਨੇ ਪੰਜਾਬ ਵਾਲਿਆਂ ਨੇ ਕੋਈ ਪੈਸਾ ਨਹੀਂ ਦੇਣਾ, ਸਾਰਾ ਪੈਸਾ ਡੇਢ ਲੱਖ ਰੁਪਏ ਸਿੱਧਾ ਉਹਨਾਂ ਨੇ ਤੁਹਾਡੇ ਖਾਤੇ 'ਚ ਪਾਣਾ ਹੈ। ਉਹ ਵਾਲੇ ਫਾਰਮ ਭਰਾਓ ਇਹਨਾਂ ਦੇ ਕੈਂਪ ਲਵਾ ਕੇ। ਠੀਕ ਹੋ ਸਾਰੇ? ਕੀ ਹਾਲ ਚਾਲ ਹੈ? ਠੀਕ ਹੋ? ਪਿੰਡਾਂ ਦਾ ਕੀ ਹਾਲ ਹੈ? ਨਸ਼ਾ ਨੁਸ਼ਾ ਨਸ਼ਾ ਘਟਿਆ ਬਹੁਤ ਜ਼ਿਆਦਾ? ਤੇ ਜਿਹੜੇ ਕੈਂਪ ਲੱਗੇ ਕਹਿੰਦੇ ਮੋਦੀ ਦੇ, ਤੁਹਾਡੇ ਪਿੰਡ ਲੱਗ ਗਿਆ ਜਾਂ ਨਹੀਂ ਅਜੇ? ਤੁਹਾਡੇ ਪਿੰਡਾਂ 'ਚ ਕੈਂਪ ਲੱਗ ਰਿਹਾ ਮੋਦੀ ਵਾਲਾ ਜਾਂ ਨਹੀਂ? ਅਜੇ ਨਹੀਂ ਆਇਆ। ਤੁਹਾਡੇ ਪਿੰਡ ਵੀ ਆਏਗਾ।
ਇਸ ਸਾਲ ਅੱਜ ਬੜਾ ਉਦਘਾਟਨ ਵੀ ਸੀ, ਭਾਜਪਾ ਫਿਰ ਬੜੀ ਦੂਰ ਸੀ, ਲੋਕੀ ਵੀ ਕਾਫੀ ਤਮਾਮ ਪਹੁੰਚੇ, ਕਿੱਦਾਂ ਦੇਖਦੇ ਹੋ?
ਐਸਾ ਕਿ ਅੱਜ ਪਾਰਟੀ ਲਈ ਬੜਾ ਸ਼ੁਭ ਦਿਨ ਹੈ ਕਿ Moga Moga ਦੇ ਅੰਦਰ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਹੋਇਆ ਔਰ ਕਿਸੇ ਵੀ, ਚਾਹੇ ਉਹ ਪਰਿਵਾਰ ਹੋਏ ਚਾਹੇ ਪਾਰਟੀ ਹੋਏ, ਦਫ਼ਤਰ ਆਪਣੇ ਆਪ 'ਚ ਇੱਕ ਬਹੁਤ ਅਹਿਮ ਕੜੀ ਰਹਿੰਦੀ ਹੈ ਕਾਰਜਕ੍ਰਮਾਂ ਲਈ, ਕਾਰਜਕਰਤਾ ਲਈ ਔਰ ਮੀਟਿੰਗਾਂ ਵਗੈਰਾ ਲਈ। ਅੱਜ ਆਪਣਾ ਘਰ BJP Moga ਨੂੰ ਮਿਲਿਆ, ਉਹਦੇ ਲਈ ਸਭ ਕਾਰਜਕਰਤਾ ਨੂੰ ਬਹੁਤ ਬਹੁਤ ਮੁਬਾਰਕ।
ਮਹਿਲਾਵਾਂ ਨੇ ਬੜਾ ਕਾਫੀ ਸਾਨੂੰ ਪੈਸੇ ਨਹੀਂ ਮਿਲਦੇ, ਬੜੀ ਪਰੇਸ਼ਾਨ ਹੈ ਆਮ।
ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਜੁੜੀਆਂ ਜਿਹੜੀਆਂ ਤਕਲੀਫਾਂ ਉਹ ਦੱਸੀਆਂ ਔਰ ਇਹਦੇ ਤੋਂ ਹੀ ਪਤਾ ਲੱਗਦਾ ਹੈ ਕਿ ਮਾਨ ਦੀ ਸਰਕਾਰ ਵਿਗਿਆਪਨਾਂ ਵਾਲੀ ਸਰਕਾਰ ਹੈ, ਧਰਾਤਲ ਤੇ ਗਰੀਬ ਆਦਮੀ ਪੂਰੀ ਤਰ੍ਹਾਂ ਤਰਸਤ ਔਰ ਗ੍ਰਸਤ ਹੈ।
ਮੋਦੀ ਮੋਦੀ ਜਿਹੜੀ ਪਾਲਿਸੀਆਂ ਨੀਤੀਆਂ ਜਿਹੜੀਆਂ ਹੈਗੀਆਂ, ਪਲੱਸ ਇਹਨਾਂ ਦੇ ਜਿਹੜੇ ਮਕਾਨ ਫ੍ਰੀ ਮਿਲਦੇ ਆ, ਉਹ ਇਹਨਾਂ ਨੂੰ ਹੁਣ ਸਹੂਲਤਾਂ ਮਿਲੂ, ਕੈਂਪ ਲੱਗੂਗੇ ਭਾਜਪਾ ਵੱਲੋਂ?
ਹਾਂ, ਬਿਲਕੁਲ ਲੱਗਣਗੇ।
ਅ, ਸੋ ਇਹ ਸਨ ਜਿਹੜੀ ਦੱਸਦੀ ਕਿ ਇਹ ਸਨ ਭਾਜਪਾ ਪੰਜਾਬ ਦੇ ਕਾਰਜਕਾਰੀ ਪ੍ਰਧਾਨ Ashwani Sharma, ਵਿਸ਼ੇਸ਼ ਤੌਰ ਤੇ ਜਿਹੜੇ ਅ, ਮੋਗਾ ਪਹੁੰਚੇ। ਅੱਜ ਮੋਗਾ ਦੇ ਜ਼ਿਲ੍ਹਾ ਮੋਗਾ ਦੇ ਅੱਜ ਭਾਜਪਾ ਦੇ ਦਫ਼ਤਰ ਨੂੰ ਅੱਜ ਉਹਦਾ ਅ, ਸ਼੍ਰੀ ਗਣੇਸ਼ ਕੀਤਾ ਤੇ ਉਸ ਦੇ ਨਾਲ ਹੀ ਖਾਸ ਕਰਕੇ ਅੱਜ ਇੱਕ ਅ, ਵੱਡੇ ਸੰਬੋਧਨ, ਭਾਰੀ ਰਸ਼ ਦੇ ਜਿਹੜੇ ਵ- ਭਾਜਪਾ ਵਰਕਰ ਆਏ ਸੀ ਮੋਗਾ ਦੇ ਵਿੱਚ, ਉਹਦਾ ਸੰਬੋਧਨ ਕੀਤਾ ਤੇ ਖਾਸ ਕਰਕੇ ਅ, ਔਰਤਾਂ ਦਾ ਕੀਤੇ ਗਏ ਪੰਜਾਬ ਸਰਕਾਰ ਦੇ ਵਾਅਦੇ ਜਿਹੜੇ ਗਿਆਰਾਂ ਸੌ ਰੁਪਏ ਦੇ ਨਹੀਂ ਮਿਲੇ ਤੇ ਕਾਫੀ ਤੇ ਮਹਿਲਾਵਾਂ ਨੇ ਵੀ ਭਾਜਪਾ ਸਰਕਾਰ ਨੂੰ ਪੰਜਾਬ ਵਿੱਚ ਆਉਣ ਲਈ ਨਿਯੋਤਾ ਦਿੱਤਾ ਤੇ ਕਿਤੇ ਕਿਤੇ ਆ ਕੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਨੂੰ ਵੋਟ ਦੇਣ ਦਾ ਵੀ ਇੱਥੋਂ ਇੱਕ ਹੁੰਗਾਰਾ ਭਰਿਆ। ਤਾਂ ਕਿਤੇ ਕਿਤੇ ਆ ਕੇ ਕਾਰਜਕਾਰੀ ਪ੍ਰਧਾਨ Ashwani Sharma ਨੇ ਆਉਣ ਵਾਲੇ ਸਮੇਂ ਵਿੱਚ ਮੋਗਾ ਤੇ ਇਸ ਦੇ ਆਸ-ਪਾਸ ਜਿਹੜੇ ਪਿੰਡਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਵਾਸ ਯੋਜਨਾ ਦੇ ਔਰ ਇਸ ਦੇ ਨਾਲ ਹੀ ਹੈਲਥ ਜਿਹੜੇ ਕੈਂਪ ਹੈ ਉਹ ਲਗਾਉਣ ਦੇ ਵੀ ਇੱਥੋਂ ਸੁਨੇਹਾ ਦਿੱਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Moga.